ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਹਿ, ਪਰਤੱਖ ਗੁਰੂ ਨਿਸਤਾਰੇ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀ, ਅੱਜ ਆਪਾਂ ਕਾਰਕਾਂ ਦੇ ਵਿੱਚੋਂ ਇੱਕ ਕਾਰਕ ਸੰਬੰਧ ਕਾਰਕ ਹੈ, ਇਸ ਦੀ ਵਿਚਾਰ ਕਰਨੀ ਹੈ। ਸਾਧ ਸੰਗਤ, ਇਹ ਹੈ ਸੰਬੰਧ ਕਾਰਕ ਬਹੁਵਚਨ ਔਰ ਭਾਗ 15ਵਾਂ ਹੈ ਕਾਰਕਾਂ ਦਾ। 14 ਭਾਗ ਹੋ ਗਏ, 15ਵਾਂ ਹੈ। ਇਸ ਤੋਂ ਅੱਗੇ ਅਗਲੇ ਕਾਰਕ 'ਚ ਫਿਰ ਆਪਾਂ ਮਿਲਾਂਗੇ। ਸੋ ਪਹਿਲਾਂ ਇਸ ਕਾਰਕ ਦੇ ਆਪਾਂ ਚਿੰਨ੍ਹ ਨੂੰ ਦੇਖੀਏ। ਪਹਿਲਾ ਚਿੰਨ੍ਹ ਹੈ ਕੰਨਾ, ਹਾਹਾ, ਨੰਨਾ, ਨੰਨੇ ਨੂੰ ਸਿਹਾਰੀ, ਬਿਹਾਰੀ। ਔਰ ਇਹਨਾਂ ਨੂੰ ਸ਼ਬਦਾਂ 'ਚ ਐਂ ਲਿਖਿਆ: ਸਾਧਾਂ ਕੰਨੇ ਵਾਲਾ, ਹਾਹੇ ਵਾਲਾ ਸੰਤ ਹੈ, ਨੰਨੇ ਵਾਲਾ ਸੰਤਨ, ਸਿਹਾਰੀ ਨੰਨੇ ਨੂੰ ਦਾਸਨ, ਬਿਹਾਰੀ, ਪਿੱਤਰੀ ਪਿੱਤਰੀ। ਇਹ ਪੰਜ ਚਿੰਨ੍ਹ ਇਹਦੇ ਜਿਹੜੇ ਹੈ ਉਹ ਗ੍ਰਾਮਰ ਦੇ ਮੁਤਾਬਕ ਹੈ, ਗੁਰਬਾਣੀ ਵਿਆਕਰਣ ਦੇ ਅਨੁਸਾਰ ਹੈ। ਔਰ ਇਹਨਾਂ ਦੀ ਆਪਾਂ ਵਿਚਾਰ ਕਰਨੀ ਹੈ। ਵਿਚਾਰ ਕਿਵੇਂ ਕਰਨੀ ਹੈ? ਇਹਨਾਂ ਪੰਕਤੀਆਂ ਦੇ ਰਾਹੀਂ। ਇਹ ਪੰਕਤੀਆਂ ਜਿਹੜੀਆਂ ਹੈ ਗੁਰਬਾਣੀ ਦੇ ਵਿੱਚੋਂ ਲਈਆਂ ਗਈਆਂ ਨੇ। ਸਾਧ ਸੰਗਤ, ਇਹਨਾਂ ਦੇ ਆਧਾਰ ਤੇ, ਇਹਨਾਂ ਦੀ ਰੋਸ਼ਨੀ ਦੇ ਵਿੱਚ ਆਪਾਂ ਇੱਕ ਇੱਕ ਕਰਕੇ ਜਿਹੜਾ ਹੈ ਉਹ ਇਹਨੂੰ ਸਮਝਣ ਦਾ ਯਤਨ ਕਰਾਂਗੇ। ਸੋ ਸਾਧ ਸੰਗਤ, ਦੇਖੀਏ ਆਪਾਂ, ਸਭ ਤੋਂ ਪਹਿਲਾਂ ਹੈ ਕੰਨਾ। ਕੰਨਾ ਹੈ ਅਟਲ ਬਚਨ, ਅਟਲ ਬਚਨ ਸਾਧੂ ਜਨਾ ਸਭ ਮੈਂ ਪ੍ਰਗਟਾਇਆ। ਅਟਲ ਬਚਨ ਸਾਧੂ ਜਨਾ। ਹੁਣ ਦੇਖੋ, ਸਾਧੂ ਜਨਾ ਬਹੁਵਚਨ ਹੈ, ਸਾਧੂ ਜਨਾਂ ਦਾ, ਸਾਧੂ ਜਨ ਇੱਕ ਨਹੀਂ ਬਹੁਤ ਹੈ। ਸਾਧੂ ਜਨਾ ਭਾਵ ਹੈ ਸਾਧੂ ਜਨਾਂ ਦਾ। ਅਟਲ ਬਚਨ ਸਾਧੂ ਜਨਾਂ ਦਾ ਸਭ ਮੈਂ ਪ੍ਰਗਟਾਇਆ। ਜਿਸ ਜਨ ਹੋਆ ਸਾਧ ਸੰਗ ਤਿਸ ਭੇਟੇ ਹਰ ਰਾਇਆ, ਹਰ ਰਾਇਆ। ਅੱਗੇ ਹੈ ਮਾਨ ਮਹਤ। ਮਾਨ ਮਹਤ ਨਾ ਸਕਤ ਹੀ ਕਾਈ ਸਾਧਾਂ ਦਾਸੀ ਥੀਓ। ਹੁਣ ਸਾਧਾਂ ਕੰਨਾ ਬਹੁਵਚਨ ਆ ਗਿਆ, ਬਹੁਵਚਨ ਆਪਾਂ ਕਰ ਰਹੇ ਹਾਂ ਤੇ ਇੱਥੇ ਕੀ ਲਾਵਾਂਗੇ? ਸਾਧਾਂ ਦੀ। ਕਿਉਂ? ਸਾਧਾਂ ਦੀ ਦਾਸੀ। ਅੱਗੇ ਦਾਸੀ ਕੀ ਹੈ? ਇਸਤਰੀ ਲਿੰਗ ਆ, ਤੇ ਫਿਰ ਦਾ ਤਾਂ ਨਹੀਂ ਨਾ ਲੱਗੂਗਾ, ਸਾਧਾਂ ਦਾ ਦਾਸੀ ਨਹੀਂ ਹੋ ਸਕਦਾ। ਇੱਥੋਂ ਲਓ, ਸਾਧਾਂ ਦੀ ਦਾਸੀ ਥੀਓ। ਨਾਨਕ ਸੇ ਦਰ ਸੋਭਾਵੰਤੇ ਜੋ ਪ੍ਰਭ ਆਪਣੇ ਕੀਓ, ਜੋ ਪ੍ਰਭ ਆਪਣੇ ਕੀਓ। ਅੱਗੇ ਹੈ ਹਾਹਾ, ਆ ਹਾਹਾ ਆ ਗਿਆ, ਬਹੁਵਚਨ ਦਾ ਇਹ ਅਗਲਾ ਚਿੰਨ੍ਹ ਹੈ ਹਾਹਾ। ਹੁਣ ਅੱਗੇ ਚਰਨ ਹੈ ਸਰਨੀ। ਹੁਣ ਚਰਨ ਹੈ, ਚਰਨ ਹੋ ਗਿਆ ਤੇ ਬਹੁਵਚਨ ਹੋ ਗਿਆ ਚਰਨਾ। ਤੇ ਚਰਨਾ ਕੀ ਹੈ?
ਇਹ ਚਰਨਾਂ ਹੋ ਗਿਆ ਤੇ ਸਰਨੀ ਆ ਗਿਆ। ਸਰਨੀ ਕੀ ਹੈ? ਇਸਤਰੀ ਲਿੰਗ ਹੈ। ਇਸ ਕਰਕੇ ਇੱਥੇ ਕੀ ਲੱਗੂਗਾ? ਚਰਨਾਂ ਦਾ ਨਹੀਂ ਲੱਗਦਾ, ਦੇ ਨਹੀਂ ਲੱਗਦਾ, ਦੀ, ਕਿਉਂਕਿ ਸਰਨੀ ਹੈ। ਚਰਨਾਂ ਦੀ, ਚਰਨ ਹੈ ਦੀ ਸਰਨੀ, ਚਰਨਾਂ ਦੀ ਸਰਨੀ। ਦਾਸ ਹੈ, ਆ ਹੁਣ ਦਾਸ ਜ਼ਿਆਦੇ ਆ ਗਏ ਤੇ ਆਗਾ ਦਾਸੀ ਹੈ। ਦਾਸ ਹੈ, ਦਾਸਾਂ ਦੀ, ਦਾਸਾਂ ਦੀ ਦਾਸੀ। ਮਨ ਮੌਲੇ ਤਨ ਹਰੀਆ, ਨਾਨਕ ਠਾਕੁਰ ਸਰਬ ਸਮਾਨਾ, ਆਪਨ ਭਾਵਨ ਕਰੀਆ। ਅੱਗੇ ਹੈ ਆਵੋ ਸੰਤ ਪ੍ਰਾਨ ਸੁਖ ਦਾਤੇ, ਸਿਮਰੋ ਦਾਤੇ ਸਿਮਰਹਿ ਪ੍ਰਭ ਅਬਨਾਸੀ, ਸਿਮਰਹਿ ਪ੍ਰਭ ਅਬਨਾਸੀ। ਅੱਗੇ ਅਨਾਥੈ ਨਾਥ, ਅਨਾਥੈ ਨਾਥ, ਇਹ ਨਾਥ ਹੈ। ਹੁਣ ਅਨਾਥੈ, ਅਨਾਥਾਂ ਜ਼ਿਆਦੇ ਅਨਾਥ ਹੋ ਗਏ ਨਾ, ਹਾਹਾ ਲੱਗ ਗਿਆ ਬਹੁਵਚਨ। ਅਨਾਥਾਂ ਦੇ, ਅਨਾਥਾਂ ਦੇ ਨਾਥ, ਦੀਨ ਦੁਖ, ਦੀਨ ਦੁਖ ਭੰਜਨ, ਪੂਰ ਰਹੋ ਘਟ ਵਾਸੀ। ਅੱਗੇ ਫਿਰ ਹੈ ਸੰਤਾਂ, ਸੰਤ ਹੈ, ਸੰਤ ਆ ਗਿਆ ਤੇ ਹਾਹਾ ਜਿਹੜਾ ਹੈ ਇਹ ਇਹਦੇ ਬਹੁਵਚਨ ਦੀ ਨਿਸ਼ਾਨੀ ਹੈ, ਲੱਗ ਗਿਆ। ਸੰਤ ਹੈ ਚਰਨ, ਹੁਣ ਸੰਤ ਹੈ ਚਰਨ ਕੀ ਹੈ? ਪੁਲਿੰਗ ਹੈ, ਇਸ ਕਰਕੇ ਇੱਥੋਂ ਲੱਗ ਗਿਆ ਸਰਨਾਂ ਦੇ, ਸੰਤਾਂ ਦੇ ਚਰਨ ਮੋਰ ਲੋ ਮਾਥਾ, ਮੇਰਾ ਮਾਥਾ ਤੇ ਸੰਤਾਂ ਦੇ ਚਰਨ, ਸੰਤਾਂ ਦੇ ਚਰਨ ਮੋਰ ਲੋ ਮਾਥਾ, ਹਮਰੇ ਮਸਤਕ ਸੰਤ ਧਰੇ ਹਾਥਾ। ਹੁਣ ਆ ਗਿਆ ਸੀ ਉੱਤੇ ਬਚਨ ਸਾਧੂ ਜਨਾ, ਸਾਧੂ ਜਨਾਂ ਦੇ ਬਚਨ। ਅੱਗੇ ਇਹ ਸੀ ਦਾਸੈ ਦਾਸੀ, ਦਾਸਾਂ ਦੀ ਦਾਸੀ, ਦਾਸੈ ਦਾਸੀ, ਆਹ ਦਾਸੀ ਪਈ ਹੈ, ਆਹ ਦੀ ਆ ਗਿਆ, ਦਾਸੈ ਦਾਸੀ, ਇੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ। ਅਨਾਥਾਂ, ਅਨਾਥੈ ਨਾਥ, ਅਨਾਥ ਹੁੰਦਾ, ਹਾਹਾ ਲੱਗ ਗਿਆ, ਬਹੁਵਚਨ ਦੀ ਨਿਸ਼ਾਨੀ ਹੈ। ਅਨਾਥੈ ਨਾਥ, ਨਾਥ ਪੁਲਿੰਗ ਹੈ, ਅਨਾਥਾਂ ਦਾ ਨਾਥ, ਅਨਾਥਾਂ ਦਾ ਨਾਥ, ਅਨਾਥਾਂ ਦਾ ਨਾਥ। ਸੰਤ ਹੈ ਚਰਨ ਹੈ, ਸੰਤ ਹੈ ਚਰਨ ਹੈ, ਹੁਣ ਸੰਤਾਂ ਦੇ ਚਰਨ, ਇਹ ਆ ਗਿਆ ਸੰਤਾਂ ਦੇ ਚਰਨ। ਅੱਗੇ ਅਗਲੀ ਜਿਹੜੀ ਹੈ ਚਿੰਨ੍ਹ ਉਹ ਨੰਨਾ ਹੈ। ਨੰਨਾ ਕੀ ਹੈ? ਜਗਤ ਉਧਾਰਨ ਸਾਧ ਪ੍ਰਭ ਤਿਨ ਲਾਗੋਂ ਪਾਲ, ਮੋਕੋ ਦੀਜੇ ਦਾਨ ਪ੍ਰਭ, ਹੇ ਪ੍ਰਭੂ ਮੈਨੂੰ ਦਾਨ ਦੀਜੇ, ਸੰਤਨ ਪਗਰਾਲ। ਸੰਤਨ, ਸੰਤ, ਸੰਤ ਆ ਗਿਆ ਤੇ ਨੰਨਾ ਜਿਹੜਾ ਲੱਗਦਾ ਉਹ ਬਹੁਵਚਨ ਹੈ, ਸੰਤਾਂ ਜ਼ਿਆਦੇ ਹੋ ਗਏ ਸੰਤਾਂ। ਅੱਗੇ ਪਗਰਾਲ ਕੀ ਹੈ? ਇਹ ਹੈ ਉਹਨਾਂ ਦੀ ਧੂੜ, ਪੈਰਾਂ ਦੀ ਧੂੜ। ਧੂੜ ਕੀ ਹੁੰਦੀ ਹੈ? ਇਸਤਰੀ ਲਿੰਗ, ਇਸ ਕਰਕੇ ਇਹਨੂੰ ਆਪਾਂ ਫਿਰ ਦੀ ਲਾਵਾਂਗੇ, ਦੇ ਤਾਂ ਨਹੀਂ ਲੱਗਣਾ, ਇਸ ਕਰਕੇ ਇਹ ਹੋ ਗਿਆ ਸੰਤਨ ਦੀ ਪਗਰਾਲ, ਸੰਤਾਂ ਦੀ ਪਗਰਾਲ, ਮਤਲਬ ਉਹ ਧੂੜ, ਧੂੜ ਹੈ।
ਅੱਗੇ ਹੈ ਥਿਰ ਸੰਤਨ ਸੁਹਾਗ ਮਰੇ ਨਾ ਜਾਵੈ। ਥਿਰ ਸੰਤਨ ਸੁਹਾਗ, ਸੰਤਨ ਸੰਤਾਂ ਦਾ, ਸੰਤਨ ਸੰਤਾਂ ਦਾ ਸੁਹਾਗ ਮਰੇ ਨਾ ਜਾਵੈ। ਜਾ ਕੈ ਗ੍ਰਹਿ ਹਰ ਨਾਮ ਸੋ ਸਦ ਹੀ ਰਾਵੈ। ਅੱਗੇ ਨੰਨੇ ਨੂੰ ਸਿਹਾਰੀ ਵਾਲਾ ਆ ਗਿਆ। ਅਗਲਾ ਜਿਹੜਾ ਹੈ ਚਿੰਨ੍ਹ ਹੈ, ਉਹ ਹੈ ਦਾਸਨ ਦਾਸ ਹੋਵੇ ਤਾਂ ਹਰ ਪਾਏ, ਵਿੱਚੋਂ ਆਪ ਗਵਾਈ। ਦਾਸਨ ਦਾਸ, ਦਾਸਾਂ ਦਾ ਦਾਸ, ਦਾਸਨ, ਇਹ ਦਾਸਨ ਜ਼ਿਆਦੇ ਹੈਗੇ ਨਾ ਬਹੁਵਚਨ, ਦਾਸਨ, ਦਾਸਾਂ ਦਾ ਦਾਸ, ਦਾਸਨ ਬਹੁਵਚਨ, ਦਾਸਨ ਦਾ ਦਾਸਨ, ਦਾਸਾਂ ਦਾ ਦਾਸ ਹੋਵੇ ਤਾਂ ਹਰ ਪਾਏ, ਵਿੱਚੋਂ ਆਪ ਗਵਾਈ। ਭਗਤਾਂ ਕਾ ਕਾਰਜ ਹਰ ਆਨੰਦ ਹੈ, ਅਨਦਿਨ ਹਰ ਗੁਣ ਗਾਈ। ਅੱਗੇ ਬਿਹਾਰੀ ਆ ਗਈ ਜੀ, ਇਹ ਪੰਜਵਾਂ ਹੈ ਬਿਹਾਰੀ। ਬਿਹਾਰੀ ਜਿਸ ਸਿਮਰਤ ਸਭ ਕਿਲਵਿਖ ਨਾਸੈ, ਜਿਹਨੂੰ ਸਿਮਰਤ ਨਾਲ ਸਾਰੇ ਪਾਪ ਦੂਰ ਹੋ ਜਾਂਦੇ ਆ। ਪਿੱਤਰੀ ਹੋਏ ਉਧਾਰੋ, ਪਿੱਤਰ, ਪਿੱਤਰ ਜਿਹੜੇ ਆ, ਜਿਹੜਾ ਹੈ ਇਹ ਪੁਲਿੰਗ ਆ ਜਾਂਦਾ। ਪਿੱਤਰੀ, ਇਹਦਾ ਜਿਹੜੀ ਬਿਹਾਰੀ ਲਾਈ ਆ, ਇਹ ਬਹੁਵਚਨ ਵਾਸਤੇ। ਤੇ ਪਿੱਤਰਾਂ, ਇਹਦਾ ਮਤਲਬ ਤਾਂ ਇਹ ਪਿੱਤਰ, ਜ਼ਿਆਦੇ ਪਿੱਤਰ ਹੋ ਗਏ। ਪਿੱਤਰਾਂ ਦਾ ਹੋਏ ਉਧਾਰੋ, ਉਹਦਾ ਉਧਾਰ ਹੁੰਦਾ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨਾ ਪਾਰੋ, ਜਾ ਕਾ ਅੰਤ ਨਾ ਪਾਰੋ। ਅੱਗੇ ਹੈ ਗੋਬਿੰਦ ਗੋਬਿੰਦ ਗੋਬਿੰਦੋ, ਹਰ ਗੋਬਿੰਦ ਗੁਣੀ ਨਿਧਾਨ। ਹੁਣ ਦੇਖੋ ਗੁਣੀ, ਇਹ ਗੁਣ ਆ ਗਿਆ। ਗੁਣ ਜਿਹੜਾ ਹੈ, ਇਹ ਗੁਣ ਨੂੰ ਬਿਹਾਰੀ ਲੱਗੀ ਹੈ ਤਾਂ ਇਹ ਬਹੁਵਚਨ ਦਾ ਚਿੰਨ੍ਹ ਹੈ ਔਰ ਇਹ ਬਹੁਵਚਨ ਬਣ ਗਿਆ। ਗੁਣੀ ਭਾਵ ਗੁਣ, ਤੇ ਕੀ ਹੋ ਗਿਆ? ਗੁਣ, ਇਹ ਨਿਧਾਨ ਹੁੰਦਾ ਖਜ਼ਾਨਾ, ਖਜ਼ਾਨਾ ਹੁੰਦਾ, ਹੁੰਦੀ ਨਹੀਂ, ਹੁੰਦਾ ਹੈ। ਇਸ ਕਰਕੇ ਪੁਲਿੰਗ ਆਊਗਾ ਤਾਂ ਦਾ ਲੱਗ ਜਾਏਗਾ ਇੱਥੇ। ਗੁਣਾਂ ਦਾ ਖਜ਼ਾਨਾ, ਨਿਧਾਨ ਹੁੰਦਾ ਖਜ਼ਾਨਾ। ਗੋਬਿੰਦ ਗੋਬਿੰਦ ਗੁਰਮਤਿ ਧਿਆਈਐ, ਤਾਂ ਦਰਗਹਿ ਪਾਈਐ ਮਾਨ। ਅੱਗੇ ਹੈ ਸੁਖ ਮੰਗਤ ਦੁਖ ਆਗਲ ਹੋਏ, ਸਗਲ ਵਿਕਾਰੀ ਹਾਰ ਪਰੋਈ। ਵਿਕਾਰ, ਵਿਕਾਰ ਕੀ ਹੈ? ਵਿਕਾਰ, ਵਿਕਾਰੀ, ਵਿਕਾਰੀ ਕਰਕੇ ਵਿਕਾਰ, ਜ਼ਿਆਦੇ ਵਿਕਾਰਾਂ ਦੀ ਗੱਲ ਹੋ ਗਈ। ਬਿਹਾਰੀ ਲੱਗੀ, ਬਹੁਵਚਨ ਹੋ ਗਿਆ, ਬਹੁਤੇ ਵਿਕਾਰ, ਵਿਕਾਰਾਂ ਦਾ ਹਾਰ, ਵਿਕਾਰਾਂ ਦਾ ਹਾਰ ਬਣਾਇਆ। ਹਾਰ ਜਿਹੜਾ ਆਪਾਂ ਪਾਉਂਦੇ ਹਾਂ ਹਾਰ, ਉਹਦੀ ਗੱਲ ਹੈ। ਹਾਰ, ਉਹ ਹਾਰ ਹੈ। ਵਿਕਾਰਾਂ ਦੀ ਹਾਰ ਤਾਂ ਹੋ ਨਹੀਂ ਸਕਦਾ। ਵਿਕਾਰਾਂ, ਬਹੁਤੇ ਵਿਕਾਰ ਹੋ ਗਏ ਨਾ, ਵਿਕਾਰਾਂ ਦਾ ਹਾਰ ਪਰੋਈ। ਅੱਗੇ ਪਿੱਤਰੀ ਉਧਾਰੋ, ਜਿਵੇਂ ਹੈ ਪਿੱਤਰਾਂ ਦਾ ਉਧਾਰ, ਪਿੱਤਰੀ ਦਾ ਆਇਆ ਸੀ, ਪਿੱਤਰਾਂ ਦਾ ਉਧਾਰ। ਗੁਣੀ ਨਿਧਾਨ, ਗੁਣਾ, ਗੁਣੀ ਜ਼ਿਆਦਾ, ਗੁਣਾਂ ਦਾ ਖਜ਼ਾਨਾ। ਵਿਕਾਰੀ ਹਾਰ, ਹੁਣ ਵਿਕਾਰਾਂ ਦਾ ਹਾਰ, ਹਾਰ ਪਰੋਇਆ ਵਿਕਾਰਾਂ ਦਾ, ਵਿਕਾਰੀ ਤੋਂ ਬਾਅਦ ਵਿਕਾਰਾਂ ਦਾ ਹਾਰ ਪਰੋਇਆ। ਸੋ ਸਾਧ ਸੰਗਤ, ਇਹਦੇ ਪੰਜ ਚਿੰਨ੍ਹ ਸੀ। ਆਪਾਂ ਪੰਜਾਂ ਹੀ ਚਿੰਨ੍ਹਾਂ ਨੂੰ ਵਾਰੋ ਵਾਰੀ ਇਹਨਾਂ ਪੰਕਤੀਆਂ ਦੇ ਰਾਹੀਂ ਵਿਚਾਰਨ ਦਾ ਯਤਨ ਕੀਤਾ ਹੈ। ਸੋ ਸਾਧ ਸੰਗਤ, ਅੱਜ ਜਿਹੜਾ ਸੰਬੰਧ ਕਾਰਕ ਬਹੁਵਚਨ ਜਿਹੜਾ ਹੈ ਭਾਗ 15ਵਾਂ ਸੀ, ਇਹਦੀ ਸਮਾਪਤੀ ਆ। ਅੱਗੇ ਅਗਲੇ ਕਾਰਕ ਦੇ ਨਾਲ ਆਪਾਂ ਫਿਰ ਇਸੇ ਤਰ੍ਹਾਂ ਹੀ ਮਿਲਾਂਗੇ। ਸੋ ਇਹ ਅੱਗੇ ਤੋਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ, ਤਾਂ ਕਿ ਜਿਹੜੀਆਂ ਇਹ ਸੰਗਤਾਂ ਦੇ ਵਿੱਚ ਇਹ ਜਾਣਕਾਰੀ ਪਹੁੰਚੇ, ਤਾਂ ਕਿ ਸੰਗਤਾਂ ਜਿਹੜਾ ਇਸ ਦਾ ਲਾਹਾ ਖੱਟ ਸਕਣ। ਗੁਰਬਾਣੀ ਵਿਆਕਰਣ ਦੇ ਅਨੁਸਾਰ ਜਦੋਂ ਅਸੀਂ ਚੱਲਦੇ ਹਾਂ, ਉਹਨੂੰ ਗੁਰਬਾਣੀ ਨੂੰ ਪੜ੍ਹਦੇ ਹਾਂ, ਤਾਂ ਸਾਡੇ ਜਿਹੜੇ ਅਰਥ ਹੈ ਨਾ, ਉਹ ਆਟੋਮੈਟਿਕ ਹੋਈ ਜਾਂਦੇ, ਆਪਾਂ ਨੂੰ ਆਟੋਮੈਟਿਕ ਪਤਾ ਲੱਗੀ ਜਾਂਦਾ ਤੇ ਆਪਾਂ ਨੂੰ ਮਤਲਬ ਕੋਈ ਜ਼ਿਆਦਾ ਹੋਰ ਕਿਤੇ ਵੇਖਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇਹ ਜਿਹੜਾ ਹੈਗਾ, ਇਹਨੂੰ ਸਮਝਣ ਦੀ ਬਹੁਤ ਜ਼ਰੂਰਤ ਹੈ। ਸੋ ਅਗਲੀ ਵੀਡੀਓ 'ਚ ਫਿਰ ਆਪਾਂ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।